ਬਲਕਿ ਬਲਕਿ ਤੁਹਾਡੀ ਵੀਡੀਓ ਜਦੋਂ ਉੱਤੇ ਜਾਂਦੀ ਹੈ ਨਾ, ਸਾਡੇ ਇੱਥੇ ਚੈਨਲਾਂ ਤੇ ਪਹੁੰਚੀ ਆ, ਤਾਂ ਸਾਨੂੰ ਬਹੁਤ ਮਾਣ ਹੋਇਆ ਜੀ, ਬਹੁਤ।
ਸਾਰੀ ਸਿੱਖ ਕੌਮ ਦੇ।
ਅੱਜ ਤੋਂ ਅਸੀਂ ਵੀ ਸਿੱਖ ਬਣਨ ਨੂੰ, ਸਿਰ ਸਿਰ ਤੇ ਦਸਤਾਰਾਂ ਸਜਾਉਣ ਨੂੰ ਅਸੀਂ ਤਿਆਰ ਆ ਜੀ। ਹੁਣ ਅਸੀਂ ਵੀ ਆਪਦੀਆਂ ਦਸਤਾਰਾਂ ਬੰਨਿਆ ਕਰਾਂਗੇ ਜੀ। ਸਾਡੀ ਸਿੱਖ ਕੌਮ ਦਾ ਨਾਂ ਰੌਸ਼ਨ ਹੋਇਆ ਜੀ ਭਾਈ ਉਹਨਾਂ ਦੀ ਕਰਕੇ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਮਿਲਿਆ ਆ। ਫੇਸਬੁੱਕ ਤੇ ਲਾਈਵ ਹੋਣ ਦਾ ਕਾਰਨ ਇਹ ਆ ਕਿ ਗੱਲ ਇਦਾਂ ਦੀ ਬਾਈ ਨੇ ਕਹਿ ਦਿੱਤੀ ਕਿ ਜਿਹਦੇ ਨਾਲ ਖੁਦ ਅਸੀਂ ਭਾਵੁਕ ਹੋ ਗਏ ਤੇ ਲਾਈਵ ਹੋ ਕੇ ਜਿਹੜੀਆਂ ਗੱਲਾਂ ਕੀਤੀਆਂ ਬਾਬਾ ਜੀ ਉਹ ਕਰਿਓ ਸਾਰੀ ਸੰਗਤ ਨਾਲ।
ਵੀਰ ਜੀ, ਸਾਡੀ ਸਿੱਖ ਕੌਮ ਦਾ ਨਾਂ ਰੌਸ਼ਨ ਪੂਰਾ ਹੋ ਗਿਆ ਜੀ।
ਨਹੀਂ
ਦੇਖੋ, ਇੱਥੇ ਵੀਰ ਜੀ ਉਹਨਾਂ ਨੇ ਸਾਡਾ ਸਿੱਖ ਕੌਮ ਦਾ ਪੂਰਾ ਸਿਰ ਉੱਤੇ ਕਰਿਆ।
ਨਹੀਂ, ਆਪਣਾ ਨਾ ਮਤਲਬ ਕਿ ਮੇਰਾ ਭਰਾ ਨਾ, ਮੇਰਾ ਇਕੱਲੇ ਦਾ ਨਹੀਂ ਯੋਗਦਾਨ ਹੈਗਾ, ਸਾਰਿਆਂ ਦਾ, ਸਾਰੀ ਸਿੱਖ ਕੌਮ ਦੇ,
ਨਹੀਂ, ਸਾਰੀ ਸਿੱਖ ਸਿੱਖ ਕੌਮ ਦਾ, ਬਲਕਿ ਬਲਕਿ ਤੁਹਾਡੀ ਵੀਡੀਓ ਜਦੋਂ ਉੱਤੇ ਜਾਂਦੀ ਹੈ ਨਾ, ਸਾਡੇ ਇੱਥੇ ਚੈਨਲਾਂ ਤੇ ਪਹੁੰਚੀ ਆ, ਤਾਂ ਸਾਨੂੰ ਬਹੁਤ ਮਾਣ ਹੋਇਆ ਜੀ, ਬਹੁਤ। ਅੱਜ ਤੋਂ ਅਸੀਂ ਵੀ ਸਿੱਖ ਬਣਨ ਨੂੰ, ਸਿਰ ਸਿਰ ਤੇ ਦਸਤਾਰਾਂ ਸਜਾਉਣ ਨੂੰ ਅਸੀਂ ਤਿਆਰ ਆ ਜੀ। ਹੁਣ ਅਸੀਂ ਵੀ ਆਪਦੀਆਂ ਦਸਤਾਰਾਂ ਬੰਨਿਆ ਕਰਾਂਗੇ ਜੀ। ਸਾਡੀ ਸਿੱਖ ਕੌਮ ਦਾ ਨਾਂ ਰੌਸ਼ਨ ਹੋਇਆ ਜੀ ਭਾਈ ਉਹਨਾਂ ਦੀ ਕਰਕੇ, ਸਾਰੀ ਸਿੱਖ ਕੌਮ ਦੀ ਸੰਗਤ ਕਰਕੇ ਜੀ।
ਸਾਰੇ ਵਲੰਟੀਅਰ ਕਰਕੇ, ਸਾਰੇ ਸੇਵਾਦਾਰਾਂ ਕਰਕੇ।
ਹਾਂਜੀ
ਢਾਈ ਤਿੰਨ ਸੌ ਸੇਵਾਦਾਰ ਹੈ ਜਿਹੜਾ ਆਪਣਾ ਲੱਗਾ ਹੋਇਆ ਆ, ਕੱਲਾ ਅਮਰੀਕ ਸੋਨੀ ਆ।
ਹਾਂਜੀ।
ਤੇ ਬਾਕੀ ਮੈਂ ਇਹੀ ਗੱਲ ਕਹੂੰਗਾ ਭਾਈ ਸਾਰੇ ਆ, ਤੇ ਗੱਲ ਇਦਾਂ ਵਾ ਕਿ ਬਾਈ ਜਿਹੜੀ ਤੂੰ ਗੱਲ ਕਹੀ ਹੈ ਨਾ, ਉਹ ਬਹੁਤ ਵੱਡੀ ਗੱਲ ਕਹੀ ਬਾਈ ਨੇ ਹਨਾ, ਕਿ ਕਹਿੰਦਾ ਵੀ ਇੱਥੇ ਪੁਲਿਸ ਵਾਲੇ ਜਾਂ ਲੋਕ ਜਿਹੜੇ ਇਮੀਗ੍ਰੇਸ਼ਨ ਲੋਕਾਂ ਨੂੰ
ਤੰਗ ਨਹੀਂ ਕਰਦੇ। ਹੁਣ ਸਾਨੂੰ ਸਿੱਖ ਕੌਮ ਦੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਿੱਖ ਕੌਮ ਸਾਡੇ ਲਈ ਕੀ ਕਰ ਰਹੀ ਆ, ਤੇ ਇੱਥੇ ਸਿੱਖ ਕੌਮ ਬਹੁਤ ਵਧੀਆ। ਅਸੀਂ ਵੀ ਹੁਣ ਦਸਤਾਰਾਂ ਬੰਨਾਂਗੇ। ਸਾਨੂੰ ਵੀ ਬਹੁਤ ਭਾਜੀ ਉਹਨਾਂ ਦੀ ਕਰਕੇ ਮਾਣ ਸਤਿਕਾਰ ਮਿਲ ਰਿਹਾ ਜੀ ਕੱਚੇ ਬੰਦਿਆਂ ਨੂੰ, ਕਿਉਂਕਿ ਹੁਣ ਨਾ ਪੁਲਿਸ ਤੰਗ ਕਰ ਰਹੀ ਆ, ਨਾ ਇੱਥੇ ਦੇ ਲੋਕਲ, ਨਾ ਕੋਈ। ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਹੁਣ ਕੰਮ ਲਈ ਵੀ। ਤੇ ਬਹੁਤ ਧੰਨਵਾਦ ਭਾਜੀ ਉਹਨਾਂ ਦਾ, ਸਿੱਖ ਕੌਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਸਮਾਂ ਹੁੰਦਾ ਵਾ, ਸਮਾਂ ਆ ਚੱਲ ਰਿਹਾ, ਤੇ ਜਿਹੜੇ ਜਿਹੜੇ ਮੇਰੇ ਵੀਰ ਭਰਾ ਸੇਵਾ ਕਰ ਰਹੇ, ਜਿਹੜੇ ਵੀ ਸੇਵਾ ਕਰਦੇ ਆ, ਉਹ ਸਿਰਾਂ ਤੇ ਦਸਤਾਰਾਂ ਸਜਾ ਕੇ ਜ਼ਰੂਰ ਸੇਵਾ ਕਰੋ, ਕਿਉਂਕਿ ਮੌਕਾ ਮਿਲੇ। ਤੇ ਹੁਣ ਵੀ ਬਹੁਤ ਸਾਰੇ ਸੇਵਾਦਾਰ ਆ ਰਹੇ ਆ, ਬਹੁਤ ਜਾ ਰਹੇ ਆ, ਤੇ ਮਹਾਰਾਜ ਦੀ ਪੂਰੀ ਕਿਰਪਾ ਆ। ਤੇ ਬਾਕੀ ਸਾਰਿਆਂ ਦਾ ਧੰਨਵਾਦ ਆ, ਸੰਗਤ ਦਾ ਧੰਨਵਾਦ ਆ ਜਿਨ੍ਹਾਂ ਨੇ ਯੋਗਦਾਨ ਪਾਇਆ ਵਾ, ਜਿਨ੍ਹਾਂ ਨੇ ਤਿਲ ਫੁੱਲ ਭੇਜਿਆ ਆ ਤੇ ਸਾਰਾ ਕੁਝ ਜੋ ਭੇਜ ਰਿਹਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਮੈਨੂੰ ਇੰਨੀ ਖੁਸ਼ੀ ਹੋਈ ਹੈ ਨਾ ਕਿ ਕਈ ਵਾਰੀ ਇਹ ਨਾ ਕਈ ਲੋਕ ਪੁੱਛਦੇ ਨੇ, ਬਾਬਾ ਜੀ ਮੈਂ ਕੇਸ ਰੱਖਣੇ ਆ, ਦਾੜਾ ਰੱਖਣਾ, ਦਮਾਲਾ ਸਜਾਉਣਾ। ਅਸੀਂ ਉਹਨੂੰ ਕਹੀਦਾ ਬਾਬਾ ਤੇਰੇ ਅਸੀਂ ਕਹਿ ਕੇ ਤੇਰੇ ਸਜਾਇਆ ਤਾਂ ਕੀ ਸਜਾਇਆ, ਤੇਰੇ ਆਪਣੇ ਅੰਦਰੋਂ ਮਨ ਬਣਨਾ ਚਾਹੀਦਾ ਕਿ ਤੂੰ ਸਰਦਾਰ ਬਣਨਾ ਚਾਹੁੰਦਾ ਜਾਂ ਸਿੱਖ ਬਣਨਾ, ਇੱਕ ਦਮਾਲਾ ਸਜਾਉਣਾ ਚਾਹੁੰਦਾ ਵਾਂ, ਤੇਰੇ ਅੰਦਰ ਇਹ ਭਾਵਨਾ ਜਾਗਣੀ ਚਾਹੀਦੀ ਹੈ, ਨਾ ਹੀ ਕਿ ਸਾਡੇ ਵੱਲੋਂ ਤੈਨੂੰ ਪ੍ਰਭਾਵਿਤ ਕੀਤਾ ਜਾਵੇ। ਹੁਣ ਬਾਈ ਨੇ ਜਿਹੜੀ ਗੱਲ ਕਹੀ ਆ, ਇਹ ਇਹ ਉਹ ਗੱਲ ਕਹੀ ਇਹਦੇ ਆਪ ਦੇ ਅੰਦਰ ਉੱਠਿਆ ਕਿ ਅਸੀਂ ਵੀ ਕੇਸ ਦਾੜਾ ਰੱਖੀਏ, ਅਸੀਂ ਵੀ ਦਮਾਲੇ ਸਜਾਈਏ, ਤੇ ਸਾਨੂੰ ਇੱਥੇ ਜਿਹੜਾ ਵਾ ਇੰਨਾ ਇੱਜ਼ਤ ਮਾਣ ਮਿਲ ਰਿਹਾ ਆ। ਕੱਲ ਵੀ ਇੱਕ ਟੈਕਸੀ ਵਾਲੇ ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਭਾਜੀ ਤੇ ਸਿੰਘ ਤਾਂ ਤੁਸੀਂ ਸਾਰੇ ਸੇਵਾ ਕਰ ਰਹੇ ਹੋ, ਪਰ ਲੋਕੀ ਫੋਟੋਆਂ ਸਾਡੇ ਨਾਲ ਖਿਚਾਈ ਜਾਂਦੇ ਆ। ਤੇ ਪਰ ਚਲੋ ਇਹ ਇਹ ਸਾਰਾ ਦੇਣ ਜਿਹੜੀ ਆ ਮਹਾਰਾਜ ਦੀ, ਇਹ ਇਹ ਕਲਾ ਜਿਹੜੀ ਵਰਤ ਰਹੀ ਆ, ਇਹ ਇਹ ਸਾਰੀ ਮਹਾਰਾਜ ਦੀ ਬਿਉਂਤਬੰਦੀ ਆ, ਇਹ ਵਾਹਿਗੁਰੂ ਕਰਨ ਕਰਾਉਣ ਵਾਲਾ ਆ। ਤੇ ਕਿਸੇ ਦੇ ਇਕੱਲੇ ਹੱਥ ਵਡਿਆਈ ਨਹੀਂ ਹੁੰਦੀ, ਨਾ ਇਕੱਲੇ ਹੱਥ ਕੁਛ ਹੁੰਦਾ ਵਾ। ਤੇ ਅੱਜ ਦੇਖੋ ਬਾਈ ਨੇ ਨਾ ਜਦੋਂ ਇਹ ਗੱਲ ਜੋੜਾ ਘਰ ਦੇ ਵਿੱਚ ਗੁਰੂ ਇੱਥੇ ਗੁਰੂ ਘਰ ਰਾਤ ਠਹਿਰੀਦਾ ਆ, ਰਾਤ ਇੱਥੇ ਮਹਾਰਾਜ ਦੀ ਹਜ਼ੂਰੀ ਵਿੱਚ, ਸਵੇਰ ਨੂੰ ਇੱਥੋਂ ਹੀ ਤੁਰਦੇ ਆ। ਤੇ ਆਪਣੇ ਚਾਰ ਕੁ ਸਿੰਘ ਜਿਹੜੇ ਆ ਉਹ ਬਿਮਾਰ ਹੋਏ ਆ, ਥੋੜ੍ਹੇ ਜਿਹੇ ਠੀਕ ਨਹੀਂ ਗੇ, ਅਰਦਾਸ ਕਰਿਓ ਸਾਰੇ ਤੇ ਚੜ੍ਹਦੀ ਕਲਾ ਆ, ਬਾਕੀ ਬਾਕੀ ਚੱਲ ਰਹੇ ਆ। ਤੇ ਜਦੋਂ ਭਾਈ ਨੇ ਇਹ ਗੱਲ ਕਹੀ ਨਾ ਕਿ ਅੱਜ ਤੋਂ ਬਾਅਦ ਮੈਂ ਵੀ ਕੇਸ ਰੱਖਣੇ ਆ, ਦਾੜਾ ਕੇਸ ਦਮਾਲਾ ਸਜਾਉਣਾ ਵਾ, ਤੇ ਬਸ ਇਸ ਗੱਲ ਦੀ ਖੁਸ਼ੀ ਹੋਈ ਆ। ਮੈਂ ਹੁਣ ਇਹੀ ਗੱਲ ਬਾਈ ਬੋਲੇ ਸੋ ਨਿਹਾਲ ਅਕਾਲ।
ਸਤਿ ਸ੍ਰੀ ਅਕਾਲ।
ਇਹ ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ, ਚੜ੍ਹਦੀ ਕਲਾ ਵਿੱਚ ਰਹੋ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਮਿਲਿਆ ਆ ਫੇਸਬੁੱਕ ਤੇ ਲਾਈਵ ਹੋਣ ਦਾ ਕਾਰਨ ਇਹ ਆ ਕਿ ਗੱਲ ਇਦਾਂ ਦੀ ਬਾਈ ਨੇ ਕਹਿ ਦਿੱਤੀ ਕਿ ਜਿਹਦੇ ਨਾਲ ਖੁਦ ਅਸੀਂ ਭਾਵੁਕ ਹੋ ਗਏ ਤੇ ਲਾਈਵ ਹੋ ਕੇ ਜਿਹੜੀਆਂ ਗੱਲਾਂ ਕੀਤੀਆਂ ਬਾਬਾ ਜੀ ਉਹ ਕਰਿਓ ਸਾਰੀ ਸੰਗਤ ਨਾਲ।
ਵੀਰ ਜੀ, ਸਾਡੀ ਸਿੱਖ ਕੌਮ ਦਾ ਨਾਂ ਰੋਸ਼ਨ ਪੂਰਾ ਹੋ ਗਿਆ ਜੀ।
ਨਹੀਂ
ਦੇਖੋ ਇੱਥੇ ਵੀਰ ਜੀ ਉਹਨਾਂ ਨੇ ਸਾਡਾ ਸਿੱਖ ਕੌਮ ਦਾ ਪੂਰਾ ਸਿਰ ਉੱਤੇ ਕਰਿਆ।
ਨਹੀਂ ਆਪਣਾ ਨਾ ਮਤਲਬ ਕਿ ਮੇਰਾ ਭਰਾ ਨਾ, ਮੇਰਾ ਇਕੱਲੇ ਦਾ ਨਹੀਂ ਯੋਗਦਾਨ ਹੈਗਾ, ਸਾਰਿਆਂ ਦਾ, ਸਾਰੀ ਸਿੱਖ ਕੌਮ ਦਾ,
ਨਹੀਂ, ਸਾਰੀ ਸਿੱਖ ਸਿੱਖ ਕੌਮ ਦਾ, ਬਲਕਿ ਬਲਕਿ ਤੁਹਾਡੀ ਵੀਡੀਓ ਜਦੋਂ ਉੱਤੇ ਜਾਂਦੀ ਹੈ ਨਾ, ਸਾਡੇ ਇੱਥੇ ਚੈਨਲਾਂ ਤੇ ਪਹੁੰਚੀ ਆ, ਤਾਂ ਸਾਨੂੰ ਬਹੁਤ ਮਾਣ ਹੋਇਆ ਜੀ, ਬਹੁਤ। ਅੱਜ ਤੋਂ ਅਸੀਂ ਵੀ ਸਿੱਖ ਬਣਨ ਨੂੰ ਸਿਰ ਸਿਰ ਤੇ ਦਸਤਾਰਾਂ ਸਜਾਉਣ ਨੂੰ ਅਸੀਂ ਤਿਆਰ ਆ ਜੀ। ਹੁਣ ਅਸੀਂ ਵੀ ਆਪਦੀਆਂ ਦਸਤਾਰਾਂ ਬੰਨਿਆ ਕਰਾਂਗੇ ਜੀ। ਸਾਡੀ ਸਿੱਖ ਕੌਮ ਦਾ ਨਾਂ ਰੋਸ਼ਨ ਹੋਇਆ ਜੀ ਭਾਈ ਉਹਨਾਂ ਦੀ ਕਰਕੇ, ਸਾਰੀ ਸਿੱਖ ਕੌਮ ਦੀ ਸੰਗਤ ਕਰਕੇ ਜੀ।
ਸਾਰੇ ਵਲੰਟੀਅਰ ਕਰਕੇ, ਸਾਰੇ ਸੇਵਾਦਾਰਾਂ ਕਰਕੇ।
ਹਾਂਜੀ
ਢਾਈ ਤਿੰਨ ਸੌ ਸੇਵਾਦਾਰ ਹੈ ਜਿਹੜਾ ਆਪਣਾ ਲੱਗਾ ਹੋਇਆ ਆ, ਕੱਲਾ ਅਮਰੀਕ ਸੋਨੀ ਆ।
ਹਾਂਜੀ,
ਤੇ ਬਾਕੀ ਮੈਂ ਇਹੀ ਗੱਲ ਕਹੂੰਗਾ ਭਾਈ ਸਾਰੇ ਆ, ਤੇ ਗੱਲ ਇਦਾਂ ਵਾ ਕਿ ਬਾਈ ਜਿਹੜੀ ਤੂੰ ਗੱਲ ਕਹੀ ਹੈ ਨਾ, ਉਹ ਬਹੁਤ ਵੱਡੀ ਗੱਲ ਕਹੀ ਬਾਈ ਨੇ ਹਨਾ, ਕਿ ਕਹਿੰਦਾ ਵੀ ਇੱਥੇ ਪੁਲਿਸ ਵਾਲੇ ਜਾਂ ਲੋਕ ਜਿਹੜੇ ਇਮੀਗ੍ਰੇਸ਼ਨ ਲੋਕਾਂ ਨੂੰ
ਤੰਗ ਨਹੀਂ ਕਰਦੇ। ਹੁਣ ਸਾਨੂੰ ਸਿੱਖ ਕੌਮ ਦੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਿੱਖ ਕੌਮ ਸਾਡੇ ਲਈ ਕੀ ਕਰ ਰਹੀ ਆ, ਤੇ ਇੱਥੇ ਸਿੱਖ ਕੌਮ ਬਹੁਤ ਵਧੀਆ। ਅਸੀਂ ਵੀ ਹੁਣ ਦਸਤਾਰਾ ਬੰਨਾਂਗੇ, ਸਾਨੂੰ ਵੀ ਬਹੁਤ ਭਾਜੀ ਉਹਨਾਂ ਦੀ ਕਰਕੇ ਮਾਣ ਸਤਿਕਾਰ ਮਿਲ ਰਿਹਾ ਜੀ ਕੱਚੇ ਬੰਦਿਆਂ ਨੂੰ, ਕਿਉਂਕਿ ਹੁਣ ਨਾ ਪੁਲਿਸ ਤੰਗ ਕਰ ਰਹੀ ਆ, ਨਾ ਇੱਥੇ ਦੇ ਲੋਕਲ, ਨਾ ਕੋਈ। ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਹੁਣ ਕੰਮ ਲਈ ਵੀ। ਤੇ ਬਹੁਤ ਧੰਨਵਾਦ ਭਾਜੀ ਉਹਨਾਂ ਦਾ, ਸਿੱਖ ਕੌਮ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਸਮਾਂ ਹੁੰਦਾ ਵਾ, ਸਮਾਂ ਆ ਚੱਲ ਰਿਹਾ, ਤੇ ਜਿਹੜੇ ਜਿਹੜੇ ਮੇਰੇ ਵੀਰ ਭਰਾ ਸੇਵਾ ਕਰ ਰਹੇ, ਜਿਹੜੇ ਵੀ ਸੇਵਾ ਕਰਦੇ ਆ, ਉਹ ਸਿਰਾਂ ਤੇ ਦਸਤਾਰਾਂ ਸਜਾ ਕੇ ਜ਼ਰੂਰ ਸੇਵਾ ਕਰੋ, ਕਿਉਂਕਿ ਮੌਕਾ ਮਿਲੇ। ਤੇ ਹੁਣ ਵੀ ਬਹੁਤ ਸਾਰੇ ਸੇਵਾਦਾਰ ਆ ਰਹੇ ਆ, ਬਹੁਤ ਜਾ ਰਹੇ ਆ, ਤੇ ਮਹਾਰਾਜ ਦੀ ਪੂਰੀ ਕਿਰਪਾ ਆ। ਤੇ ਬਾਕੀ ਸਾਰਿਆਂ ਦਾ ਧੰਨਵਾਦ ਆ, ਸੰਗਤ ਦਾ ਧੰਨਵਾਦ ਆ ਜਿਨ੍ਹਾਂ ਨੇ ਯੋਗਦਾਨ ਪਾਇਆ ਵਾ, ਜਿਨ੍ਹਾਂ ਨੇ ਤਿਲ ਫੁੱਲ ਭੇਜਿਆ ਆ ਤੇ ਸਾਰਾ ਕੁਝ ਜੋ ਭੇਜ ਰਿਹਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਮਹਾਰਾਜ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਮੈਨੂੰ ਇੰਨੀ ਖੁਸ਼ੀ ਹੋਈ ਹੈ ਨਾ ਕਿ ਕਈ ਵਾਰੀ ਇਹ ਨਾ ਕਈ ਲੋਕ ਪੁੱਛਦੇ ਨੇ, ਬਾਬਾ ਜੀ ਮੈਂ ਕੇਸ ਰੱਖਣੇ ਆ, ਦਾੜਾ ਰੱਖਣਾ, ਦਮਾਲਾ ਸਜਾਉਣਾ। ਅਸੀਂ ਉਹਨੂੰ ਕਹੀਦਾ, ਬਾਬਾ ਤੇਰੇ ਅਸੀਂ ਕਹਿ ਕੇ ਤੇਰੇ ਸਜਾਇਆ ਤਾਂ ਕੀ ਸਜਾਇਆ? ਤੇਰੇ ਆਪਣੇ ਅੰਦਰੋਂ ਮਨ ਬਣਨਾ ਚਾਹੀਦਾ ਕਿ ਤੂੰ ਸਰਦਾਰ ਬਣਨਾ ਚਾਹੁੰਦਾ ਜਾਂ ਸਿੱਖ ਬਣਨਾ, ਇੱਕ ਦਮਾਲਾ ਸਜਾਉਣਾ ਚਾਹੁੰਦਾ ਵਾਂ। ਤੇਰੇ ਅੰਦਰ ਇਹ ਭਾਵਨਾ ਜਾਗਣੀ ਚਾਹੀਦੀ ਹੈ, ਨਾ ਹੀ ਕਿ ਸਾਡੇ ਵੱਲੋਂ ਤੈਨੂੰ ਪ੍ਰਭਾਵਿਤ ਕੀਤਾ ਜਾਵੇ। ਹੁਣ ਬਾਈ ਨੇ ਜਿਹੜੀ ਗੱਲ ਕਹੀ ਆ, ਇਹ ਇਹ ਉਹ ਗੱਲ ਕਹੀ, ਇਹਦੇ ਆਪ ਦੇ ਅੰਦਰ ਉੱਠਿਆ ਕਿ ਅਸੀਂ ਵੀ ਕੇਸ ਦਾੜਾ ਰੱਖੀਏ, ਅਸੀਂ ਵੀ ਦਮਾਲੇ ਸਜਾਈਏ, ਤੇ ਸਾਨੂੰ ਇੱਥੇ ਜਿਹੜਾ ਵਾ ਇੰਨਾ ਇੱਜ਼ਤ ਮਾਣ ਮਿਲ ਰਿਹਾ ਆ। ਕੱਲ੍ਹ ਵੀ ਇੱਕ ਟੈਕਸੀ ਵਾਲੇ ਮੁੰਡੇ ਦਾ ਫੋਨ ਆਇਆ ਸੀ, ਕਹਿੰਦਾ ਭਾਜੀ ਤੇ ਸਿੰਘ ਤਾਂ ਤੁਸੀਂ ਸਾਰੇ ਸੇਵਾ ਕਰ ਰਹੇ ਹੋ, ਪਰ ਲੋਕੀ ਫੋਟੋਆਂ ਸਾਡੇ ਨਾਲ ਖਿਚਾਈ ਜਾਂਦੇ ਆ। ਤੇ ਪਰ ਚਲੋ ਇਹ ਇਹ ਸਾਰਾ ਦੇਣ ਜਿਹੜੀ ਆ ਮਹਾਰਾਜ ਦੀ, ਇਹ ਇਹ ਕਲਾ ਜਿਹੜੀ ਵਰਤ ਰਹੀ ਆ, ਇਹ ਇਹ ਸਾਰੀ ਮਹਾਰਾਜ ਦੀ ਬਿਉਂਤਬੰਦੀ ਆ, ਇਹ ਵਾਹਿਗੁਰੂ ਕਰਨ ਕਰਾਉਣ ਵਾਲਾ ਆ। ਤੇ ਕਿਸੇ ਦੇ ਇਕੱਲੇ ਹੱਥ ਵਡਿਆਈ ਨਹੀਂ ਹੁੰਦੀ, ਨਾ ਇਕੱਲੇ ਹੱਥ ਕੁਛ ਹੁੰਦਾ ਵਾ। ਤੇ ਅੱਜ ਦੇਖੋ ਬਾਈ ਨੇ ਨਾ ਜਦੋਂ ਇਹ ਗੱਲ ਜੋੜਾ ਘਰ ਦੇ ਵਿੱਚ ਗੁਰੂ ਇੱਥੇ ਗੁਰੂ ਘਰ ਰਾਤ ਠਹਿਰੀਦਾ ਆ, ਰਾਤ ਇੱਥੇ ਮਹਾਰਾਜ ਦੀ ਹਜ਼ੂਰੀ ਵਿੱਚ, ਸਵੇਰ ਨੂੰ ਇੱਥੋਂ ਹੀ ਤੁਰਦੇ ਆ। ਤੇ ਆਪਣੇ ਚਾਰ ਕੁ ਸਿੰਘ ਜਿਹੜੇ ਆ ਉਹ ਬਿਮਾਰ ਹੋਏ ਆ, ਥੋੜ੍ਹੇ ਜਿਹੇ ਠੀਕ ਨਹੀਂ ਗੇ, ਅਰਦਾਸ ਕਰਿਓ ਸਾਰੇ ਤੇ ਚੜ੍ਹਦੀ ਕਲਾ ਆ, ਬਾਕੀ ਬਾਕੀ ਚੱਲ ਰਹੇ ਆ। ਤੇ ਜਦੋਂ ਭਾਈ ਨੇ ਇਹ ਗੱਲ ਕਹੀ ਨਾ ਕਿ ਅੱਜ ਤੋਂ ਬਾਅਦ ਮੈਂ ਵੀ ਕੇਸ ਰੱਖਣੇ ਆ, ਦਾੜਾ ਕੇਸ ਦਮਾਲਾ ਸਜਾਉਣਾ ਵਾ, ਤੇ ਬਸ ਇਸ ਗੱਲ ਦੀ ਖੁਸ਼ੀ ਹੋਈ ਆ। ਮੈਂ ਹੁਣ ਇਹੀ ਗੱਲ ਬਾਈ, ਬੋਲੇ ਸੋ ਨਿਹਾਲ ਅਕਾਲ।
ਸਤਿ ਸ੍ਰੀ ਅਕਾਲ।
ਇਹ ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ, ਚੜ੍ਹਦੀ ਕਲਾ ਵਿੱਚ ਰਹੋ ਸਾਰੇ।